ਤਰਵੰਜਾ ਦਸ ਦੋ ਹਜ਼ਾਰ ਸੱਤ ਮਾਡਲ ਦਾ ਦੋਸਤੋ। ਕਈ ਭਰਾਵਾਂ ਦੇ ਨਾ ਤਰਵੰਜਾ ਦਸ ਤੇ ਗਰਾਰੀ ਅੜੀ ਹੁੰਦੀ ਆ ਵੀ ਲੈਣਾ ਹੀ ਜੌਂਡੀਅਰ ਆ, ਤਾਂ ਜੌਂਡੀਅਰ ਦੋ ਹਜ਼ਾਰ ਸੱਤ ਮਾਡਲ ਆਇਆ ਆ। ਟਰੈਕਟਰ ਆਪਣਾ ਚੈੱਕ ਕਰ ਲਿਓ, ਤਸੱਲੀ ਕਰ ਲਿਓ। ਪਟਿਆਲਾ ਟਰੈਕਟਰ ਮੰਡੀ ਦੀ ਵੀਡੀਓ ਆ। ਦੋ ਲੱਖ ਸੱਤਰ ਹਜ਼ਾਰ ਡਿਮਾਂਡ ਆ। ਟਾਇਰ ਵਗੈਰਾ ਦੇਖ ਲਓ ਆਪਣਾ, ਤਸੱਲੀ ਤੁਸੀਂ ਕਰਨੀ ਹੁੰਦੀ ਹੈ ਟਰੈਕਟਰ ਦੀ। ਆਪਣਾ ਕੰਮ ਆ ਸਿਰਫ ਪਟਿਆਲੇ ਖੜੇ ਟਰੈਕਟਰਾਂ ਦੀਆਂ ਜਾਣਕਾਰੀਆਂ ਦੇਣਾ। ਤੇ ਇਹ ਤੋਂ ਬਾਅਦ ਇੱਕ ਟਰੈਕਟਰ ਹੋਰ ਆ, ਉਹ ਵੀ ਤੁਹਾਨੂੰ ਦਿਖਾਉਣਾ। ਟਰੈਕਟਰ ਸੱਜਾ ਖੱਬਾ ਸਾਰਾ ਆਪਣਾ ਚੈੱਕ ਕਰ ਲਓ, ਬੰਪਰ ਲੱਗਾ ਟਰੈਕਟਰ ਦੇ ਨਾਲ। ਤੇ ਦੋਸਤੋ, ਕਾਲੀ ਬਾਡੀ ਜੀ ਟਰੈਕਟਰ ਆ, ਦੋ ਹਜ਼ਾਰ ਸੱਤ ਮਾਡਲ ਤਰਵੰਜਾ ਦਸ, ਠੀਕ ਹੈ ਜੀ। ਛਤਰੀ ਲੱਗੀ ਆ ਟਰੈਕਟਰ ਨਾਲ। ਟਾਇਰ ਟੱਲਾ ਆਪਣਾ ਚੈੱਕ ਕਰ ਲਓ ਕਿੰਨੇ ਕਾ ਟਾਇਰ ਆ। ਰਿਮ ਆ ਪਿਛਲੇ, ਲਿੰਕਾਂ ਚੈੱਕ ਲੱਗੀਆਂ ਟਰੈਕਟਰ ਨਾਲ। ਤੇ ਰੰਗ ਰੂਪ ਆਪਣਾ ਦੇਖ ਲਓ, ਕਿਹੜੀ ਚੀਜ਼ ਹੋਈ ਹੈ, ਕਿਹੜੀ ਨਹੀਂ ਹੋਈ। ਸਭ ਸਿਆਣੇ ਭਰਾ, ਸਭ ਪਤਾ ਹੁੰਦਾ। ਬਾਕੀ ਆਪਣੀ ਆ ਕੇ ਤਸੱਲੀ ਤੁਸੀਂ ਪਟਿਆਲਾ ਟਰੈਕਟਰ ਮੰਡੀ ਕਰ ਲਿਆ ਕਰੋ। ਬਾਹਰ ਦਾ ਨੰਬਰ ਟਰੈਕਟਰ ਆ। ਇਹ ਤੋਂ ਬਾਅਦ ਆਹ ਖੜਾ ਸੀ ਬਵੰਜਾ ਜ਼ੀਰੋ ਤਿੰਨ ਐਸ, ਇਹ ਕਹਿੰਦੇ ਛਪੰਜਾ ਹਾਰਸ ਪਾਵਰ ਆ। ਬਾਕੀ ਆਪਣਾ ਇਹ ਵੀ ਦੇਖ ਲਿਓ, ਦੋ ਹਜ਼ਾਰ ਸੱਤ ਮਾਡਲ ਆ। ਇਹ ਦਸ ਮਾਡਲ ਸੀਗਾ ਤੇ ਇਹ ਸੱਤ ਮਾਡਲ ਆ। ਦੋ ਹਜ਼ਾਰ ਸੱਤ ਮਾਡਲ, ਇਹਦੀ ਦੋ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ। ਕਹਿੰਦੇ ਛਪੰਜਾ ਹਾਰਸ ਪਾਵਰ ਆ। ਬਾਕੀ ਭਰਾ ਆਪਣੀ ਤਸੱਲੀ ਕਰ ਲਿਓ, ਚੈੱਕ ਵਗੈਰਾ ਕਰ ਲਿਓ ਆਪਣਾ ਨੈੱਟ ਤੇ ਵੀ ਕਿੰਨੇ ਹਾਰਸ ਪਾਵਰ ਹੁੰਦਾ। ਤੇ ਬਵੰਜਾ ਜ਼ੀਰੋ ਤਿੰਨ ਐਸ, ਇਹ ਵੀ ਪਟਿਆਲਾ ਟਰੈਕਟਰ ਮੰਡੀ 'ਚ ਖੜਾ ਟਰੈਕਟਰ। ਤੇ ਜੋ ਵੀ ਆਪਣੇ ਕੋਲ ਹੋ ਸਕਦਾ ਆਪਣੇ ਪੇਜ ਤੇ ਆਪਾਂ ਜਾਣਕਾਰੀਆਂ ਪਾਉਣ ਦੇ ਆ। ਸੀਜ਼ਨ ਦਾ ਟਾਈਮ ਆ, ਤਾਂ ਤੁਸੀਂ ਵੀ ਭਰਾ ਕਿਰਪਾ ਕਰਕੇ ਫੋਲੋ ਕਰ ਲਓ ਪੇਜ ਨੂੰ, bhalwan tractor patiala ਤੇ ਸੰਦੀਪ ਸਿੰਘ। ਫੇਸਬੁੱਕ ਤੇ ਪੇਜ ਆਪਣਾ ਸੰਦੀਪ ਸਿੰਘ bhalwan tractor patiala, YouTube ਔਰ ਇੰਸਟਾਗ੍ਰਾਮ ਸਾਰੇ ਤੇ ਜਿੰਨੇ ਕੁ ਹੋ ਸਕਦੀ ਜਾਣਕਾਰੀ ਪਾਈ ਦੀ ਆ ਤੇ ਸਟੀਕ ਜਾਣਕਾਰੀ ਪਾਉਣ ਦੀ ਕੋਸ਼ਿਸ਼ ਕਰੀਦੀ ਆ। ਟਾਇਰ ਅਗਲੇ ਦੇਖ ਲਓ ਤੇ ਬੰਪਰ ਅੱਗੇ ਲੱਗਾ ਆ। ਖੱਬਾ ਟਾਇਰ ਆ ਕਲੱਚ ਕਲੱਚ ਵਾਲੇ ਪਾਸੇ ਦਾ। ਤੇ ਹਾਰਸ ਪਾਵਰ ਵਗੈਰਾ ਆਪਣੀ ਤਸੱਲੀ ਕਰ ਲਿਓ ਕਿੰਨੀ ਆ ਕਿੰਨੀ ਨਹੀਂ। ਆਹ ਕਲੱਚ ਵਾਲੇ ਪਾਸੇ ਦਾ ਟਾਇਰ ਆ ਤੇ ਰਿਮ ਆ ਕਲੱਚ ਵਾਲੇ ਪਾਸੇ ਦਾ, ਟਾਇਰ ਆ ਪਿਛਲੇ। ਤੇ ਆ ਮਰਗਾਟ ਆ ਉੱਪਰ, ਉੱਪਰ ਮਰਗਾੜਾਂ ਦੀ ਟੌਪ ਦੇਖ ਲਓ। ਤੇ ਆ ਪਿੱਛੇ ਗੇਅਰ ਦੀ ਵੀਡੀਓ ਆ ਗਈ ਆ, ਸੀਟ ਆ ਗਈ। ਤੇ ਆਹ ਪੈਰਦਾਨਾਂ ਤੇ ਮਾੜਾ ਮਾੜਾ ਰੰਗ ਉਤਰਿਆ, ਪੈਰਦਾਨ ਮਾੜੇ ਮਾੜੇ ਰਿਪੇਅਰ ਵੀ ਹੋਏ ਆ। ਤੇ ਉਹ ਬਾਹਰ ਦਾ ਨੰਬਰ ਆ, ਸਾਂਭ ਸੂੰਭ ਇੰਨੀ ਉਹਨਾਂ ਲੋਕਾਂ ਦੀ ਹੈ ਨਹੀਂ। ਮਾੜੀ ਮੋਟੀ ਜਿਹੜਾ ਵੀ ਜ਼ਿਮੀਂਦਾਰ ਲਿਜਾਂਦਾ, ਉਹਨੂੰ ਆਪ ਆਪਣਾ ਹਿੰਮਤ ਕਰਨੀ ਪੈਂਦੀ ਹੈ। ਮਾੜਾ ਮੋਟਾ ਤਿਆਰ ਹੈ ਟਰੈਕਟਰ, ਬਾਹਰ ਦੇ ਨੰਬਰ ਕਰਨੇ ਪੈਂਦੇ ਆ। ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।